ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰਿਓ, ਅੱਜ ਆਪਾਂ ਇਸ ਵਿਸ਼ੇ ਉੱਤੇ ਵਿਚਾਰ ਕਰਨੀ ਆ ਵੀ ਬੰਦਾ ਜਦੋਂ ਗੁਰੂ ਦੇ ਨਾਲ ਜੁੜਦਾ ਹੈ, ਜਦੋਂ ਇਸ ਧਰਮ ਦੇ ਰਾਹ ਉੱਤੇ, ਇਸ ਮਾਰਗ ਉੱਤੇ ਤੁਰਦਾ ਹੈ, ਗੁਰੂ ਕਿਵੇਂ ਬਖਸ਼ਿਸ਼ਾਂ ਕਰਦਾ ਹੈ ਤੇ ਕਿਵੇਂ ਸਿੱਖ ਨੂੰ ਨਵਾਜਦਾ ਹੈ। ਜਦੋਂ ਇਸ ਰਾਹ 'ਤੇ ਕੋਈ ਚੱਲਦਾ ਹੈ ਨਾ ਮਨ ਕਰਕੇ, ਅੰਦਰੋਂ ਬੈਰਾਗੀ ਹੋ ਕੇ, ਅੰਦਰੋਂ ਪਿਆਸਾ ਹੋ ਕੇ, ਅੰਦਰੋਂ ਭੁੱਖ ਲਾ ਕੇ ਜਦੋਂ ਇਸ ਮਾਰਗ ਉੱਤੇ ਕੋਈ ਚੱਲਦਾ ਹੈ, ਰੱਬੀ ਮਾਰਗ ਉੱਤੇ, ਧਰਮ ਦੇ ਮਾਰਗ 'ਤੇ, ਸੇਵਾ ਸਿਮਰਨ ਦੇ ਮਾਰਗ 'ਤੇ, ਕਿ ਮੈਂ ਆਪਣਾ ਇਹ ਜੀਵਨ ਯਾਤਰਾ ਸਫਲ ਕਰਨੀ ਆ। ਜਦੋਂ ਇਹ ਗੁਰਮੁਖਾਂ ਮਹਾਂਪੁਰਖਾਂ ਦੀ ਸੰਗਤ ਕਰਕੇ ਬੰਦੇ ਨੂੰ ਰੰਗ ਚੜ੍ਹਦਾ ਤੇ ਉਹਦੀ ਦੁਨੀਆ ਬਦਲ ਜਾਂਦੀ ਹੈ, ਉਹਦੇ ਖਾਣੇ ਬਦਲ ਜਾਂਦੇ ਆ, ਉਹਦੇ ਗਾਣੇ ਬਦਲ ਜਾਂਦੇ ਆ, ਉਹਦੇ ਬਾਣੇ ਬਦਲ ਜਾਂਦੇ ਆ ਨਾ। ਇਹ ਤਿੰਨੇ ਚੀਜ਼ਾਂ ਬੰਦੇ ਦੀਆਂ ਧਰਮ ਦੇ ਮਾਰਗ 'ਤੇ, ਗੁਰਮੁਖਾਂ ਦੇ, ਰੱਬ ਦੇ ਪਿਆਰਿਆਂ ਦੇ, ਸੰਤ ਜਨਾਂ ਦੇ ਮਾਰਗ 'ਤੇ ਤੁਰਨ ਦੇ ਨਾਲ ਬਦਲ ਜਾਂਦੀਆਂ। ਖਾਣੇ ਬਦਲ ਜਾਂਦੇ ਆ, ਬਾਣਾ ਬਾਣੇ ਬਦਲ ਜਾਂਦੇ, ਪਹਿਰਾਵਾ ਤੇ ਗਾਣੇ ਬਦਲ ਜਾਂਦੇ ਆ। ਜਿੱਦਾਂ ਬੰਦਾ ਬੜੀਆਂ ਦੁਨਿਆਵੀ ਗੱਲਾਂ ਕਰਦਾ ਤੇ ਬੜੀਆਂ ਦੁਨਿਆਵੀ ਗੱਲਾਂ ਸੁਣਦਾ, ਝੂਠ ਨਿੰਦਾ ਚੁਗਲੀ ਕਰਦਾ ਤੇ ਸੁਣਦਾ, ਤੇ ਸਾਰੀਆਂ ਕਿੱਥੇ ਪਾਉਂਦਾ ਤੇ ਬਿਠਾਉਂਦਾ? ਮਨ ਵਿੱਚ, ਢਿੱਡ ਵਿੱਚ ਪਾਉਂਦਾ। ਪਰ ਜਦੋਂ ਕਿਸੇ ਗੁਰਮੁਖ ਦੀ, ਜਗਿਆਸੂ ਦੀ ਸੰਗਤ ਮਿਲ ਜਾਂਦੀ ਤੇ ਫਿਰ ਜੀਵਨ ਇਸ ਤੋਂ ਉਲਟ ਹੋ ਜਾਂਦਾ। ਫਿਰ ਇਹ ਗੱਲਾਂ ਬਾਤਾਂ ਜ਼ਹਿਰ ਲੱਗਦੀਆਂ। ਨਾਮ ਬਿਨਾਂ ਸਭ ਕੂੜ ਗਾਲੀ ਹੋਸ਼ੀਆਂ। ਤੇ ਇਹ ਸਾਰੀ ਖੇਡ ਸ਼ੁਰੂ ਹੁੰਦੀ ਆ ਬੰਦੇ ਦੀ ਜ਼ਿੰਦਗੀ ਵਿੱਚ ਅੰਮ੍ਰਿਤ ਵੇਲੇ ਤੋਂ। ਅੰਮ੍ਰਿਤ ਵੇਲਾ, ਸੱਚ ਨਾਉ, ਵਡਿਆਈ ਵਿਚਾਰ। ਇਹ ਅੰਮ੍ਰਿਤ ਵੇਲੇ ਤੋਂ ਪ੍ਰੀਤ ਪੈਂਦੀ ਆ। ਉਹ ਅੰਮ੍ਰਿਤ ਵੇਲਾ ਸੁਹਾਵਣਾ ਵੇਲਾ, ਜਦੋਂ ਕੁਦਰਤ ਬੜੀ ਸ਼ਾਂਤ ਸੁਭਾਅ ਵਿੱਚ ਬੈਠੀ ਹੁੰਦੀ ਹੈ, ਬੜਾ ਸੋਹਣਾ ਮਾਹੌਲ ਤੇ ਬੜਾ ਸ਼ਾਂਤ ਵਾਤਾਵਰਨ ਹੁੰਦਾ। ਉਹ ਸਮਾਂ ਹੁੰਦਾ ਜਗਿਆਸੂ ਰੂਹਾਂ ਦਾ, ਬੰਦਗੀ ਵਾਲਿਆਂ ਦਾ, ਇਸ਼ਨਾਨ ਹੋਣ ਡੇ ਹੁੰਦੇ ਆ, ਚੌਂਕੜੇ ਲਾ ਕੇ ਗੁਰੂ ਪਿਆਰੇ ਜਪ ਤਪ ਕਮਾ ਰਹੇ ਹੁੰਦੇ ਆ, ਤੇ ਵਾਤਾਵਰਨ ਬੜਾ ਸ਼ਾਂਤ ਮਾਹੌਲ ਹੁੰਦਾ। ਉਦੋਂ ਉੱਠ ਕੇ ਜਾਗ ਕੇ ਬੰਦਗੀ ਕਰਨਾ, ਇੱਥੋਂ ਇਹ ਗੱਲ ਸ਼ੁਰੂ ਹੁੰਦੀ ਹੈ ਸਾਰੀ ਕਿ ਅੰਮ੍ਰਿਤ ਵੇਲੇ ਉੱਠ ਕੇ ਕੋਈ ਕੀਰਤਨ ਸੁਣਨਾ, ਕੋਈ ਗੁਰਬਾਣੀ ਪੜ੍ਹਨੀ, ਕੋਈ ਸੰਗਤ ਵਿੱਚ ਜਾਣਾ, ਇਹਦੇ ਨਾਲ ਅੰਦਰ ਹੋਰ ਜਗਿਆਸਾ ਪੈਦਾ ਹੁੰਦੀ। ਪਰ ਮੈਂ ਇੱਥੇ ਇੱਕ ਇਹ ਜ਼ਰੂਰ ਬੇਨਤੀ ਕਰਨੀ ਚਾਹੂੰਗਾ ਵੀ ਗੁਰਮੁਖਾਂ ਦੀ ਸੰਗਤ, ਰੱਬ ਦੇ ਪਿਆਰਿਆਂ ਦੀ ਸੰਗਤ, ਉਹ ਬੜੀ ਛੇਤੀ ਤਰੱਕੀ ਕਰਾ ਦਿੰਦੀ ਬੰਦੇ ਦੀ। ਜਿਵੇਂ ਨਾ ਇੱਕ ਹੁੰਦਾ ਆਪ ਕਿਤਾਬ ਲੈ ਕੇ ਪੜ੍ਹਨਾ, ਇੱਕ ਹੁੰਦਾ ਕਿਸੇ ਗੁਰੂ ਅਧਿਆਪਕ ਦੇ ਕੋਲ ਜਾ ਕੇ ਪੜ੍ਹਨਾ। ਜਦੋਂ ਬੰਦਾ ਗੁਰੂ ਕੋਲ ਜਾ ਕੇ ਪੜ੍ਹਦਾ ਹੈ ਨਾ, ਤੇ ਉਹਦੇ ਕੋਲੋਂ ਪੜ੍ਹ ਕੇ ਸਮਝ ਵੀ ਲੈਂਦਾ। ਇਸੇ ਤਰ੍ਹਾਂ ਗੁਰਮੁਖ ਨੇ, ਜੇ ਗੁਰਮੁਖਾਂ ਦੀ ਸੰਗਤ ਕਰੀਏ ਤੇ ਗੁਰਮੁਖਾਂ ਕੋਲ ਸਮਝ ਵੀ ਬੜੀ ਛੇਤੀ ਆ ਜਾਂਦਾ ਸਾਰਾ ਕੁਛ। ਇਸ ਕਰਕੇ ਹੁਕਮ ਵੀ ਹੈ ਗੁਰਮੁਖਾਂ ਦੀ ਸੰਗਤ ਕਰਨ ਦਾ, ਹੁਕਮ ਵੀ ਹੈ ਗੁਰੂ ਦਾ। ਸੱਚੇ ਪਾਤਸ਼ਾਹ ਕਿਰਪਾ ਕਰਦੇ ਵੀ ਜਦੋਂ ਜਗਿਆਸੂ ਇਸ ਰਾਹ ਉੱਤੇ ਤੁਰਦਾ ਨਾ, ਤੇ ਬੜੇ ਪ੍ਰਕਾਰ ਦੇ ਮਨ ਦੇ ਫੁਰਨੇ, ਮਨ ਦੀ ਮੈਲ ਤੰਗ ਪਰੇਸ਼ਾਨ ਕਰਦੀ ਆ। ਸਰੀਰ ਦਾ ਆਲਸ ਵੀ, ਨੀਂਦ ਆਉਣੀ, ਆਲਸ ਆਉਣਾ, ਬੜਾ ਕੁਛ ਰੁਕਾਵਟਾਂ ਪੈਂਦੀਆਂ। ਪਰ ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰੂ ਕੋਟ ਪੈਂਡਾ ਅੱਗੇ ਹੋਏ ਲੇਤ ਹੈ। ਕੋ ਤੁਰਿਆ ਜਾਵੇ, ਤੁਰਿਆ ਜਾਵੇ, ਤੁਰਿਆ ਜਾਵੇ ਤੇ ਗੁਰੂ ਆਪ ਹੀ ਕਿਰਪਾ ਕਰਕੇ ਅੱਗੋਂ ਲੈਣ ਆ ਜਾਂਦੇ ਆ। ਤੇ ਭਾਈ ਫਿਰ ਦੁਨੀਆ ਬਦਲ ਜਾਂਦੀ ਬੰਦੇ ਦੀ, ਜੀਵਨ ਬਦਲ ਜਾਂਦਾ ਬੰਦੇ ਦਾ। ਸਤਿਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀਐ, ਸਤਿਗੁਰ ਹੋਏ ਦਿਆਲ ਨਾ ਕਬਹੂੰ ਝੂਰੀਐ। ਜਦੋਂ ਗੁਰੂ ਦਿਆਲ ਹੋ ਗਿਆ ਫਿਰ ਬੰਦੇ ਨੂੰ ਜ਼ਿੰਦਗੀ 'ਚ ਝੂਰੇ ਤੰਗ ਨਹੀਂ ਕਰਨਗੇ। ਹੁਣ ਤਾਂ ਬੰਦਾ ਆਪਣੀ ਜ਼ਿੰਦਗੀ ਝੋਰਿਆਂ 'ਚ ਹੀ ਲੰਘਾ ਰਿਹਾ ਹੈ। ਮੇਰਾ ਆਹ ਗਵਾਚ ਗਿਆ, ਮੇਰਾ ਉਹ ਗਵਾਚ ਗਿਆ, ਮੈਨੂੰ ਇੱਥੇ ਘਾਟਾ ਪੈ ਗਿਆ, ਮੈਨੂੰ ਉੱਥੇ ਘਾਟਾ ਪੈ ਗਿਆ। ਹੁਣ ਤਾਂ ਝੋਰਿਆਂ 'ਚ ਹੀ ਬੰਦਾ ਲਿੱਸਾ ਹੋਈ ਜਾ ਰਿਹਾ ਚਿੰਤਾ ਕਰ ਕਰਕੇ। ਪਰ ਜਦੋਂ ਗੁਰੂ ਦਿਆਲ ਹੁੰਦਾ ਹੈ, ਗੁਰੂ ਨਾਮ ਦਿੰਦਾ ਹੈ, ਗੁਰੂ ਅੰਮ੍ਰਿਤ ਵੇਲੇ ਦਾ ਇਸ਼ਨਾਨ ਦਿੰਦਾ ਹੈ, ਗੁਰੂ ਅੰਮ੍ਰਿਤ ਵੇਲੇ ਦੀ ਸਾਧਨਾ ਵਿੱਚ ਲਾਉਂਦਾ ਹੈ, ਗੁਰੂ ਸੇਵਾ ਵਿੱਚ ਲਾਉਂਦਾ ਹੈ, ਪਰਉਪਕਾਰ ਵਿੱਚ ਲਾਉਂਦਾ, ਤੇ ਇਹਨਾਂ ਸ਼ੁਭ ਗੁਣਾਂ ਦੇ ਨਾਲ ਬੰਦੇ ਦੇ ਅੰਦਰ ਸ਼ਾਂਤੀ ਵਸਦੀ ਆਣ ਕੇ, ਸੁੱਖ ਵਸਦਾ ਹੈ, ਖੇੜਾ ਵਸਦਾ ਹੈ, ਖੁਸ਼ੀ ਵੀ ਪ੍ਰਗਟ ਹੁੰਦੀ ਹੈ ਅੰਦਰ। ਪਰ ਇਹ ਗੁਣ ਸਾਰੇ ਗੁਰੂ ਦੇ ਨੇ, ਵਾਹਿਗੁਰੂ ਦੇ ਨੇ। ਸਭ ਗੁਣ ਤੇਰੇ ਮੈਂ ਨਾਹੀ ਕੋਈ, ਇਹ ਗੁਣ ਮਹਾਰਾਜ ਦੇ ਹੀ ਨੇ। ਮਹਾਰਾਜ ਆਪਣੇ ਸਿੱਖ ਨੂੰ ਗੁਣਾਂ ਦੀ ਮਾਲਾ ਪਾ ਦਿੰਦੇ ਆ।
ਸਿੱਖ ਦੇ ਗਲ ਵਿੱਚ ਗੁਣਾਂ ਦੀ ਮਾਲਾ ਪਾ ਦਿੰਦਾ ਗੁਰੂ, ਗੁਣ ਹੀ ਗੁਣ, ਗੁਣ ਹੀ ਗੁਣ। ਫੇਰ ਇਹ ਜਿਹੜਾ ਜੀਵਨ ਹੈ ਨਾ, ਇਹਦੇ ਨਾਲ ਸਾਨੂੰ ਪਿਆਰ ਹੋ ਜਾਂਦਾ। ਇੱਕ ਗੱਲ ਮਹਾਂਪੁਰਖਾਂ ਦੀ ਯਾਦ ਆਈ ਵੀ ਕੋਈ ਸੰਤ ਮਹਾਂਪੁਰਸ਼ ਇਹ ਬਚਨ ਕਹਿੰਦੇ ਹੁੰਦੇ ਵੀ ਜਿਹੜੇ ਜਪਦੇ ਆ ਉਹ ਵੀ ਪਛਤਾਉਣਗੇ ਤੇ ਜਿਹੜੇ ਨਹੀਂ ਜਪਦੇ ਕਹਿੰਦੇ ਉਹ ਵੀ ਪਛਤਾਉਣਗੇ। ਉਹ ਸੰਗਤਾਂ ਪੁੱਛਿਆ ਵੀ ਬਾਬਾ ਜੀ, ਜਿਹੜੇ ਨਹੀਂ ਜਪਦੇ ਉਹ ਤਾਂ ਪਛਤਾਉਣਗੇ, ਪਰ ਜਿਹੜੇ ਜਪਦੇ ਉਹ ਉਹ ਕਿਉਂ ਪਛਤਾਉਣਗੇ? ਮਹਾਂਪੁਰਖ ਕਹਿੰਦੇ ਵੀ ਗੱਲ ਇਸ ਤਰ੍ਹਾਂ ਪਿਆਰਿਓ ਵੀ ਜਿਹੜੇ ਨਹੀਂ ਜਪਦੇ ਉਹਨਾਂ ਤੇ ਰੋਣਾ ਵੀ ਜਪਿਆ ਨਹੀਂ ਗਿਆ, ਜੀਵਨ ਐਦਾਂ ਹੀ ਲੰਘਾਤਾ ਮਾਇਆ ਪਿੱਛੇ, ਪਦਾਰਥਾਂ ਪਿੱਛੇ, ਨਸ਼ਿਆਂ ਵਿਸ਼ਿਆਂ ਵਿਕਾਰਾਂ ਪਿੱਛੇ। ਤੇ ਜਿਹੜੇ ਜਪਦੇ ਉਹ ਤਾਂ ਪਛਤਾਉਣਗੇ ਵੀ ਥੋੜ੍ਹਾ ਜਪਿਆ ਗਿਆ, ਹੋਰ ਰਾਹ ਲੈਂਦੇ। ਵਾਹਿਗੁਰੂ ਕਿਰਪਾ ਕਰ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀਏ ਤੇਰੀ ਵਰੀਆ। ਜਦੋਂ ਬੰਦਾ ਇਸ ਰਾਹ ਤੇ, ਇਸ ਮਾਰਗ ਤੇ ਤੁਰਦਾ ਤੇ ਉਹਦੀ ਦੁਨੀਆ ਬਦਲ ਜਾਂਦੀ ਹੈ ਭਾਈ। ਉਹਦਾ ਜੀਵਨ ਬੜਾ ਆਨੰਦਮਈ, ਸ਼ਾਂਤਮਈ ਹੋ ਜਾਂਦਾ ਹੈ। ਉਹਦੇ ਜੀਵਨ ਵਿੱਚ ਬੜੀਆਂ ਗੁਰੂ ਦੀਆਂ ਰਹਿਮਤਾਂ, ਬਖਸ਼ਿਸ਼ਾਂ, ਬਰਕਤਾਂ ਉਹਨੂੰ ਪ੍ਰਾਪਤ ਹੁੰਦੀਆਂ। ਉਹ ਰੱਜ ਜਾਂਦਾ ਹੈ, ਤ੍ਰਿਪਤ ਹੋ ਜਾਂਦਾ ਹੈ। ਉਹ ਸਦਾ ਨਿਹਾਲ ਨਿਹਾਲ ਰਹਿੰਦਾ।